ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਾਈ, ਕੱਲ੍ਹ ਤਾਂ ਮੀਂਹ ਨੇ ਹਨੇਰੀਆਂ ਠਾਲੀਆਂ ਬੀਤੀਆਂ, ਸਾਡੇ ਤਾਂ ਰਾਤ ਨੂੰ ਵੀ ਮੀਂਹ ਹਟਿਆ। ਤੇ ਤੁਹਾਨੂੰ ਰਾਤ ਵਾਲੇ ਕਲਿੱਪ ਦਿਖਾਉਂਦਾ ਮੀਂਹ ਵਾਲੇ। ਤੇ ਲੋ ਬਾਈ, ਸਾਢੇ ਛੇ ਹੋ ਚੱਲੇ, ਤੁਸੀਂ ਮੀਂਹ ਚੈੱਕ ਕਰੋ ਬਾਈ, ਕਿਹੜੀ ਸਪੀਡ ਨਾਲ ਮੀਂਹ ਪੈ ਰਿਹਾ।
ਸਵੇਰੇ ਤਾਂ ਹੀ ਪੈ ਰਿਹਾ।
ਤੁਸੀਂ ਮੇਰੀ ਪਿਛਲੀ ਵੀਡੀਓ ਦੇਖਿਆ ਹੋਣਾ ਕਿੰਨੀ ਸਵੇਰ ਦਾ ਮੀਂਹ ਪੈ ਰਿਹਾ ਬਾਈ, ਮਾੜਾ ਮੋਟੀ ਬ੍ਰੇਕ ਲੱਗੀ ਹੈ, ਬ੍ਰੇਕ ਵੀ ਥੋੜੇ ਜਿਹੇ ਟਾਈਮ ਅੱਧੇ ਘੰਟੇ ਜਾਂ ਘੰਟੇ ਦੀ ਬ੍ਰੇਕ ਲੱਗਦੀ ਰਹੀ, ਫੇਰ ਲਗਾਤਾਰ ਮੀਂਹ ਸ਼ੁਰੂ ਹੋ ਜਾਂਦਾ ਤਾ ਬਾਈ।
ਹੁਣ ਤਾਂ ਜ਼ਿਆਦਾ ਹੀ ਸਪੀਡ ਚੱਲ
ਹੁਣ ਤਾਂ ਜ਼ਿਆਦਾ ਸਪੀਡ ਹੈ ਬਾਈ, ਪਹਿਲਾਂ ਤਾਂ ਵਿੱਚ ਨੂੰ ਕੀ ਹੌਲੀ ਵੀ ਹੋ ਜਾਂਦਾ ਤਾਂ ਤੇਜ਼ ਵੀ ਹੋ ਜਾਂਦਾ, ਹੁਣ ਲਗਾਤਾਰ ਆ ਹੋ ਰਿਹਾ।
ਰਹੀ।
ਨਾ ਝੜੀਓ ਲੱਗ ਗਈ ਹੁੰਦੀ। ਉਹ ਦੇਖੋ, ਯਾਰ ਰੱਖੋ, ਓਏ ਲਾਈਟ ਬੰਦ ਹੋ ਗਈ, ਬਲ ਪਈ ਬਲ ਪਈ। ਇਹ ਲਾਈਟ ਤੁਹਾਨੂੰ ਮੈਂ ਸਵੇਰੇ ਦਿਖਾਉਣੀ ਤੀ, ਸਵੇਰੇ ਦਸ ਵਜੇ ਬਲਣ ਲੱਗੀ ਤੀ ਬਾਈ, ਇੰਨਾ ਹਨੇਰਾ ਹੋ ਗਿਆ ਤਾਂ ਮੀਂਹ 'ਚ,
ਬੱਦਲ ਆ ਗਿਆ ਨਾ, ਹਨੇਰਾ ਕਰ।
ਬੱਦਲ ਆ ਗਿਆ, ਹਨੇਰਾ ਹੋ ਗਿਆ ਤਾਂ ਲਾਈਟ ਹੀ ਬਲ ਪਈ ਦੀ ਆਹ ਬਾਈ। ਹੁਣ ਬੁਝ ਗਈ, ਫੇਰ ਬਾਲਾਂ ਹੱਥ ਕਰਕੇ ਨਹੀਂ ਤੋਰੇ ਫਿਰ। ਹਾਂ ਹੁਣ ਬਲੀ ਆ, ਉਹ ਦੇਖੋ
ਨਾ ਤੇਜ਼ ਆ ਗਿਆ।
ਮੀਂਹ ਤੇਜ਼ ਆ।
ਅੰਦਰ ਪਾਓ ਜੀ, ਕੋਟ ਪਾਓ ਉੱਪਰ ਨੂੰ ਠੰਡ।
ਕੋਟ ਪਾ ਹੋਈ ਜੇ ਠੰਡ ਲੱਗਦੀ।
ਨਹੀਂ ਇਹ ਹਵਾ ਆਉਂਦੀ ਉੱਤੇ। ਅੱਛਾ, ਦਰਵਾਜ਼ੇ 'ਚ ਹਵਾ ਠੰਡੀ ਆਉਂਦੀ ਆ ਲੱਗਦਾ।
ਹੂੰ ਬਈ ਤੁਹਾਡੇ ਵੱਲ ਵੀ ਦੱਸਿਓ ਕਿੰਨਾ ਮੀਂਹ, ਇੰਨੀ ਮੀਂਹ ਪੈ ਰਿਹਾ ਜਿੰਨਾ ਸਾਡੇ ਕਿ ਨਹੀਂ।
ਮੀਂਹ ਤਾਂ ਅੱਜ ਸਾਰਾ ਹੀ ਹੈ, ਮੈਂ ਕਹਿੰਦੀ ਮੀਂਹ ਸਾਰਾ ਕਿਤੇ ਹੀ ਪੈ ਰਿਹਾ।
ਹਾਂ ਪਿਛਲੀ ਵੀਡੀਓ ਆਏ ਵੇ ਕਮੈਂਟ, ਦਿੱਲੀ ਤੇ ਵੀ ਮੀਂਹ ਪੈ ਰਿਹਾ, ਲੁਧਿਆਣੇ ਵੀ, ਹਰੇਕ ਪਾਸੇ ਮੀਂਹ ਪੈ ਰਿਹਾ।
ਹੂੰ।
ਬਲ ਜਾ ਬਾਈ, ਬਲ ਪਈ। ਚਲੋ ਬਾਈ ਦੇਖਦੇ ਹੁਣ ਕਦ ਤੱਕ ਪੈ ਰਿਹਾ ਮੀਂਹ। ਉਹ ਦੇਖੋ ਸੂਰਜ, ਇਹ ਸੂਰਜ ਨਹੀਂ ਆ, ਦੇਖੋ ਸਾਹਮਣੇ ਸੰਤਰੀ ਲਾਈਟ ਦਿਖਦੀ ਹੋਣੀ ਤੁਹਾਨੂੰ, ਆ ਵੀਡੀਓ ਦਿਖਦੀ।
ਰੋਸ਼ਨੀ ਹਾਂ ਓਏ।
ਓਹੋ ਬਿਜਲੀ ਓਏ, ਦੇਖੀਏ ਕਿੰਨੀ ਕੁ ਦੂਰ ਗਿਰਦੀ ਹੈ।
ਬਸ ਬਸ, ਆ ਜਾਓ ਬਈ, ਅੰਦਰ ਆ ਜਾਓ। ਨਹੀਂ, ਆ ਜਾਓ ਅੰਦਰ, ਛੱਡੋ।
ਚਲੋ ਬਈ ਚਲੋ। ਹਾਂ ਲਾਈਟ ਦੱਸ ਦੇਵਾਂ ਸਾਹਮਣੇ ਜਿਹੜੀ ਉਹ ਲਾਈਟ ਹੈ, ਉਹ ਸਾਡੇ ਭੈਣੀ ਗੁਰਦੁਆਰੇ 'ਚ ਬਲਦੀ ਹੈ। ਐਂ ਲੱਗਦਾ ਕਿਹੜਾ ਸੂਰਜ ਹੁੰਦਾ ਉੱਥੇ ਸੰਤਰੀ। ਲੈ ਵੀ ਬਿਜਲੀ ਵੀ ਬਹੁਤ ਕਰ ਰਹੀ ਹੈ। ਤੇ ਲੋ ਜੀ ਫਿਰ ਅਗਲੇ ਦਿਨ ਦੀ ਸਵੇਰ, ਤੇ ਅੱਜ ਵੀ ਬੱਦਲਬਾਈ ਹੋਈ ਵੀ ਸੋਹਣੀ ਸੋਹਣੀ, ਪਰ ਮੀਂਹ ਨਹੀਂ ਆਇਆ ਅੱਜ। ਅੱਜ ਬੱਦਲ ਦੇਖੋ ਕਿੰਨੇ ਸੋਹਣੇ ਹੋਏ ਬਾਈ। ਹਾਂ ਦੇਖੋ, ਤੇ ਅੱਜ ਤਾਂ ਖੇਤ ਦੇਖੋ ਬਈ, ਹਰੇਕ ਕਿੰਨੀ ਸੋਹਣੀ ਵੱਜਦੀ ਬਈ। ਆਹ ਦੇਖੋ ਖੇਤਾਂ ਦਾ ਵਿਊ ਦੇਖੋ ਬਈ ਅੱਜ। ਇਹ ਮੀਂਹ ਵਾਲੀ ਧੁੱਪ ਨਿਕਲੀ ਵੀ ਅੱਜ ਵੀ। ਆਪਣੇ ਖੇਤਾਂ ਨੂੰ ਤਾਂ ਬਈ ਸੋਹਣਾ ਪਾਣੀ ਲੱਗ ਗਿਆ, ਖੇਤਾਂ 'ਚ ਤਾਂ ਪਾਣੀ ਖੜਾ ਹੈ ਨਾ ਆਪਣੇ। ਇੱਧਰਲੀ ਤਾਂ ਹਲੇ ਰੇਤਲੀ ਜ਼ਮੀਨ ਹੈ, ਇਹ ਪਾਣੀ ਬਹੁਤ ਛੇਤੀ ਸੋਖ ਲੈਂਦੀ ਸਾਡੀ ਇੱਧਰਲੀ ਜ਼ਮੀਨ। ਉੱਪਰ ਤਾਂ ਪਾਣੀ ਇੱਧਰ ਤਾਂ ਖੜਾ ਹੀ ਨਹੀਂ ਹੋਣਾ। ਹਾਂ ਤੇ ਕਣਕ ਦੱਸਿਓ ਬਾਈ ਸਾਡੀ ਇੱਕ ਨੰਬਰ ਹੋਈ ਵੀ ਹੈ ਨਾ ਬਣੀ।
ਹਾਂ ਦੇਖੋ, ਡੰਡੀ ਐਨ ਤਕੜੀ ਹੈ। ਤੇ ਦੇਖਦੇ ਹੁਣ ਥੋੜਾ ਸੁੱਕ ਲਵੇ ਚ ਇੱਕ ਟੁੱਟ ਇੱਕ ਟੋਟਾ ਹੀ ਪਾਉਣਾ ਆਪਾਂ ਨੇ ਦੋਹਾਂ ਖੇਤਾਂ 'ਚ। ਹੈ ਥੋੜਾ ਜਿਹਾ ਇਹ ਕਿੱਲੇ ਦੇ ਉੱਪਰ ਹੈ ਆਪਣੇ, ਇੱਕ ਕਿੱਲੇ ਤੋਂ ਉੱਪਰ ਖੇਤ ਹੈ ਦੋਹੇ, ਉੱਪਰਲੇ ਤੇ ਨਾ ਉੱਪਰਲਾ ਤੇ ਥੱਲੜਾ ਖੇਤ। ਤੇ ਕਣਕ ਬਈ ਆਪਣੀ ਇੱਕ ਨੰਬਰ ਹੈ ਨਾ, ਥੱਲੜੀ ਕਣਕ ਵੀ ਦਿਖਾ ਦਿੰਦਾ। ਤੇ ਫੇਰ ਤੁਹਾਨੂੰ ਦਿਖਾਵਾਂਗੇ ਮੋਟਰ, ਨੇਰੀ ਨੇ ਹਾਲ ਦਿਖਾਉਂਦਾ ਤੁਹਾਨੂੰ ਮੋਟਰ ਦਾ ਕਿਆ ਕਰਿਆ। ਲੈ ਬਈ ਇੱਧਰ ਨੂੰ ਵੀ ਦੇਖੋ, ਆਪਣੀ ਕਲ ਕਣਕ ਦਾ ਐਨ ਕਾਲੀ ਹੋਈ ਵੀ ਆ ਦੇਖੋ ਐਨ। ਇੱਧਰ ਥੋੜੀ ਹਰੀ ਆ, ਦੇਖੋ ਤੁਹਾਨੂੰ ਫਰਕ ਪਤਾ ਲੱਗਦਾ ਹੋਣਾ। ਇੱਧਰ ਥੋੜੀ ਹਰੀ ਹੈ, ਇੱਧਰ ਥੋੜੀ ਕਾਲੀ ਜਿਹੀ ਹੈ। ਕਣਕ ਵੈਸੇ ਇੱਦਾਂ ਹੋਣੀ ਚਾਹੀਦੀ ਕਾਲੀ ਜਿਹੀ, ਇਹ ਥੋੜੀ ਲੇਟ ਲੱਗੀ ਵੀ ਇੱਦਾਂ ਹੋਣੀ ਇੱਦਾਂ। ਇਹ ਚੱਲੇ ਰੇਹ ਪੈਣਾ ਸ਼ਾਇਦ ਇੱਕ ਹੋਰ, ਹਲੇ ਹਲੇ ਉੱਠਣਾ ਇਹਨੇ ਹੋਰ। ਤੇ ਆਪਣੀ ਤਾਂ ਪਹਿਲਾਂ ਹੀ ਲੱਗੀ ਵੀ ਪਿੰਡ ਦੇ, ਪਿੰਡ ਤੇ ਦਸ ਜਾਂ ਹਫ਼ਤਾ ਲੇਟ ਲੱਗੀ ਆਪਣੀ ਕਣਕ ਉਰੇ। ਪਿੰਡ ਵੀ ਦਿਖਾਊਂਗਾ ਤੁਹਾਨੂੰ ਜਾ ਕੇ। ਲੈ ਬਈ ਇੱਧਰ ਵੀ ਆਪਣੀ ਐਨ ਇੱਕ ਨੰਬਰ। ਬੂਟਿਆਂ ਦੇ ਪੱਤੇ ਦੇਖੋ ਵੀ ਖਾਲੀ ਹੋਏ। ਉਹ ਦੇਖੋ ਸਾਹਮਣੇ ਇੱਧਰ ਆਪਣੀ ਮੋਟਰ। ਤੇ ਹੁਣ ਦਿਖਾਉਂਦਾ ਮੋਟਰ। ਵਿਆਹ ਤੇ ਬਾਅਦ ਹੋਣਾ ਹੀ ਕਿਹੜਾ ਵੱਜਿਆ ਮੇਰਾ ਵੀ, ਵਿਆਹ 'ਚ ਕੰਮ ਹੁੰਦੇ ਸੀਗੇ ਨਵੇਂ ਨੇਰੀ ਦੇ ਬਾਅਦ ਆ ਕੇ ਜਾ। ਪਰ ਬੂਟੇ ਤਾਂ ਆਪਣੇ ਬਚਾਓ ਵੀ, ਬੂਟਾ ਨਹੀਂ ਕੋਈ ਵੀ ਗਿਰਿਆ। ਕਈਆਂ ਦੇ ਤਾਂ ਬੂਟੇ ਵੀ ਗਿਰ ਗਏ, ਮੇਰੇ ਖਿਆਲ ਉਹਨਾਂ ਦੇ ਗਿਰੇ ਹੋਣੇ ਜਿਨ੍ਹਾਂ ਨੇ ਪਾਣੀ ਲਾਤਾ ਹੋਣਾ, ਕਿਉਂਕਿ ਹਨੇਰੀ ਬਹੁਤ ਤੇਜ਼ ਚੱਲੀ ਸੀਗੀ ਸਾਡੇ ਕਿ ਨਹੀਂ। ਬੂਟੇ ਤਾਂ ਬਈ ਆਪਣੇ ਸਾਰੇ ਇੱਕ ਨੰਬਰ ਖੜੇ ਆ, ਕੋਈ ਵਿੰਗਾ ਟੇਢਾ ਨਹੀਂ ਹੋਇਆ, ਕੋਈ ਵੀ ਨਹੀਂ। ਇਹ ਤਾਂ ਆਪਣੇ ਸ਼ੁਰੂ 'ਚ ਹੋਏ ਵੀ ਸੀਗੇ। ਤੇ ਇੱਧਰ ਤਾਂ ਐਨ ਇੱਕ ਨੰਬਰ ਖੜੇ ਆ, ਤੇ ਥੱਲੇ ਵੀ ਐਨ ਇੱਕ ਨੰਬਰ। ਤੇ ਹਨੇਰੀ ਨੇ ਬਈ ਇਹ ਬੂਟੇ ਗੇਰ, ਆਹ ਬੂਟੇ ਖਾਨੂੰ ਗਮਲੇ ਗੇਰ ਤੇ। ਲੈ ਬਈ ਆਹੀ ਗਿਰਿਆ ਸੀਗਾ ਇਹ ਵੀ। ਹੁਣ ਆਪਾਂ ਨੇ ਸਾਰੇ ਗਮਲੇ ਐਤਕੀ ਲਾਵਾਂਗੇ ਸਾਰੇ। ਹਾਂ, ਕਿਸੇ ਨੇ ਪਾਰਟੀ ਵੀ ਕਰੀ ਵੀ ਹੈ ਉਰੇ, ਬੋਤਲਾਂ ਰੱਖੀ ਮੈਂ ਮੈਂ ਤਾਂ ਸਫਾਈ ਕਰੀ ਵੀ ਸਾਰੀ। ਰੱਖੋ ਖਲਾਰਾ ਪਿਆ ਵਾ, ਐਨ ਝਾੜੂ ਝੂੜੂ ਮਾਰਤਾ ਸੀਗਾ। ਇਹ ਵੀ ਹੁਣ ਗਿੱਲਾ, ਹਾਂ ਚਲ ਧੁੱਪ ਨਿਕਲ ਜਾਵੇ, ਇਹਨੂੰ ਵੀ ਸੁਕਾਵਾਂਗੇ ਕੱਢ ਕੇ। ਲੈ ਬਈ ਇੱਧਰ ਦੇਖੋ ਖਲਾਰ ਤਾਂ ਸਾਰੀ। ਹੁਣ ਇਹ 'ਚ ਵੀ ਇੱਕ ਵਾਰ ਫੇਰ ਗੁੱਡ ਦਵਾਂਗੇ, ਗੁੱਡ ਦੇਵਾਂਗੇ ਸਾਰੇ ਨੂੰ ਇਹਨੂੰ। ਉੱਧਰ ਵੀ ਗਿੱਲਾ ਹੋ ਗਿਆ, ਸ਼ੁਕਰ ਆਪਾਂ ਨੇ ਬਈ ਮੋਟਰ ਚਲਾ ਕੇ ਪਾਣੀ ਲਾਇਆ, ਮੀਂਹ ਨਾਲ ਗਿੱਲਾ ਸਾਰੇ ਗਿੱਲ ਹੋ ਗਈ। ਨਹੀਂ ਮੈਂ ਸੋਚ ਰਿਹਾ ਤਾਂ ਮੋਟਰ ਚਲਾ ਕੇ ਸਾਰੇ ਨੂੰ ਪਾਣੀ ਦੇਵਾਂ ਕਿ ਸੁੱਕ ਗਿਆ ਸੀਗਾ ਸਾਰੀ ਇਹ। ਇੱਕ ਵਾਰ ਸਾਰੇ ਪੱਤੇ ਪੁੱਤੇ ਕੱਢ ਕੇ ਇਹਦੀ ਵੀ ਸਫਾਈ ਕਰਾਂਗੇ। ਲੈ ਵੀ ਆਹ ਗਿਰ ਗਿਆ ਆਪਣੇ ਉਰੇ ਨੂੰ, ਹਵਾ ਵੱਜੀ ਹੋਣੀ ਆਏ ਨੂੰ।
ਦੇਖਿਓ, ਦੋ ਮਹੀਨੇ ਤੱਕ ਐਨ ਹਰਾ ਭਰਿਆ ਹੋ ਜਾਣਾ ਇਹਨੇ। ਆਹਾ ਤੇ ਆ ਬੇਲ ਨੇ ਵੀ ਹੁਣ ਦੇਖੋ, ਬੇਲ ਐ ਜਿਕਣਾ ਸੁੱਕ ਗਈ ਹੁੰਦੀ। ਇਹ ਹੈਗੀ ਬੇਲ ਆਪਣੀ ਉਹਦੀ ਅੰਗੂਰਾਂ ਦੀ। ਲੈ ਜਿਕਣਾ ਬੇਲ ਕੁਝ ਹੈ ਨਹੀਂ, ਉਹ ਖਤਮ ਹੀ ਹੋ ਗਈ ਵਿਕਣਾ ਬੇਲ। ਆ ਦੇਖੋ, ਐਨ ਟਾਹਣੀਆਂ ਸੁੱਕ ਗਈਆਂ ਇਹਦੀਆਂ। ਇਹਦੀ ਵੀ ਇੱਧਰ ਵੀ ਆਇਆ ਹੋਇਆ, ਇਹ 'ਚ ਵੀ ਬਹੁਤ ਸੋਹਣੇ ਪੱਤੇ ਹੁੰਦੇ ਹੁੰਦੇ ਆ। ਐ ਵੀ ਬਸ ਹਰਾ ਹੋਣ ਲੱਗ ਜਾਣਾ ਜਦੋਂ ਜਿਉਂ ਜਿਉਂ ਧੁੱਪ ਚੜ੍ਹਨ ਲੱਗ ਜਾਣੀ ਇਹਨੇ ਵੀ ਬਈ। ਲੈ ਇਹਨੂੰ ਵੀ ਕਰੀਏ ਲੋਡ ਫਿਰ। ਠੀਕ ਹੈ, ਲਾਈਟ ਹੈਗੀ ਯਾਰ, ਹੈਗੀ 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 ਲਾਈਟ ਬਈ। ਇਹਦਾ ਬਿੱਲ ਬੁੱਲ ਹੁਣ ਪਤਾ ਨਹੀਂ ਕਿੱਦਾਂ ਆਉਂਦਾ, ਬਿੱਲ ਤਾਂ ਕੋਈ ਆਇਆ ਨਹੀਂ ਹੁਣ ਤੱਕ ਇਹਦਾ ਬਈ। ਜ਼ਿਆਦਾ ਛੇ ਮਹੀਨੇ ਹੋ ਚੱਲੇ, ਬਿੱਲ ਹੀ ਨਹੀਂ ਆਇਆ ਇਹਦਾ। ਵੈਸੇ ਮੋਟਰ ਦਾ ਆਪਣਾ ਕਿਹੜਾ ਯੂਜ਼ ਆ ਕੋਈ, ਨਾ ਆਪਾਂ ਇੰਨੀ ਮੋਟਰ ਚਲਾਈ ਆ, ਨਾ ਕੋਈ ਅੰਦਰ ਜ਼ਿਆਦਾ ਹੀਟਰ ਚੱਲਿਆ। ਹੀਟਰ ਵੀ ਇੱਕ ਅੱਧੀ ਵਾਰ ਚੱਲਿਆ। ਤਿੰਨ ਸੌ ਯੂਨਿਟ ਤਾਂ ਮਾਫ ਹੈ, ਤਿੰਨ ਸੌ ਯੂਨਿਟ ਫੂਕ ਹੀ ਨਹੀਂ ਹੁੰਦੀ ਹੋਣੀ। ਉਹੀ ਇੱਕ ਤਾਰ ਜਾਂਦੀ ਉੱਧਰ ਪਈਆਂ ਕਿ ਨਹੀਂ, ਉਹ ਉੱਥੇ ਉਹਨਾਂ ਨੇ ਬੱਲਮ ਵੀ ਅਸੀਂ ਦੂਏ ਕਿਹਾ ਵਾ ਐਲ ਈ ਡੀ, ਦੂਏ ਬੱਲਮ ਨਹੀਂ ਲਾਉਣੇ ਸੀਗੇ ਪੀਲੇ ਰੰਗ ਵਾਲੇ, ਕਿ ਦੂਏ ਐਲ ਈ ਡੀ ਬੱਲਮ ਲਾਉਣੇ ਕਿ ਉਹਦਾ ਬਿੱਲ ਘੱਟ ਆਉਂਦਾ। ਜਿਹੜੇ ਦੂਏ ਪੀਲੇ ਆ ਉਹਨਾਂ ਦਾ ਬਿੱਲ ਜ਼ਿਆਦਾ ਆਉਂਦਾ ਹੁੰਦਾ। ਤੇ ਇੱਧਰ ਗੋਭੀ ਵੀ ਹੋ ਚੱਲੀ ਬਈ, ਖਿਲਰਵੀਂ ਜੀ ਗੋਭੀ, ਇਕੱਠੀ ਵਾਲੀ ਨਹੀਂ ਹੋਈ, ਪਤਾ ਨਹੀਂ ਕਾਹਤੇ। ਗੋਭੀ ਸਵਾਦ ਬਣਾਉਣੀ, ਆਰਗੈਨਿਕ ਕੁਛ ਨਹੀਂ ਪਾਇਆ ਆਪਾਂ ਨੇ ਜ਼ਿਆਦਾ ਇਹ 'ਚ। ਲੈ ਬਈ, ਇੱਧਰ ਵੀ ਕਣਕ ਆਪਣੀ ਇੱਕ ਨੰਬਰ ਬਈ, ਸਾਰਿਆਂ ਦੀ ਵਧੀਆ ਖੜੀ ਕਣਕ। ਪਿੰਡ ਵੀ ਦਿਖਾਊਂਗਾ ਤੁਹਾਨੂੰ ਜਾ ਕੇ। ਥੋੜੇ ਬਾਹਰ ਵਾਲੇ ਬੱਦਲ ਸੰਗ ਉਹ ਹੁੰਦੇ ਆਪਣੇ, ਕਿਆ ਕਹਿ ਸਕਦਾ ਕਿ ਜ਼ਿਆਦਾ ਚਟਾਈ ਵਿੱਚ ਜੇ ਹੁੰਦੇ ਆਪਣੇ ਫਿੱਕੇ ਜਿਹੇ ਬੱਦਲ ਹੋ ਰਹੇ, ਹਾਂ ਚਿੱਟੇ ਜਿਹੇ ਹੈ ਨਹੀਂ ਕਿਹੜਾ ਬਾਹਰ ਵਾਲਾ ਮੌਸਮ। ਪਰ ਆਸਮਾਨ ਵੀ ਐਨ ਪਿਓਰ ਨੀਲਾ ਹੁੰਦਾ, ਆਪਣੇ ਹੈ ਨਹੀਂ ਇੰਨਾ ਕਿ ਆਪਣੇ ਪੋਲਿਊਸ਼ਨ ਜ਼ਿਆਦਾ ਹੈ, ਬਾਹਰ ਥੋੜ੍ਹਾ ਠੀਕ ਹੈ। ਸਾਡੇ ਆਈ ਕਿਊ ਉਰੇ ਜਾਂਦਾ ਪਚਵੰਜਾ ਤੱਕ, ਪਚਵੰਜਾ ਸੱਠ ਤੱਕ। ਬਾਹਰ ਹੁੰਦਾ ਆਈ ਕਿਊ ਜਿਹੜਾ ਪੋਲਿਊਸ਼ਨ ਹੁੰਦਾ ਉੱਥੇ ਹੁੰਦਾ ਆਪਣਾ ਉਹੀ ਇੱਕ ਜਾਂ ਦੋ ਜਾਂ ਹੱਦ ਦਸ ਤੱਕ ਹੁੰਦਾ ਉਹਨਾਂ ਦੇ। ਦਸ 'ਤੇ ਵੀ ਰੌਲਾ ਪੈਣ ਲੱਗ ਜਾਂਦਾ ਹੈ ਕਿ ਆਈ ਕਿਊ ਵੱਧ ਗਿਆ, ਪੋਲਿਊਸ਼ਨ ਇੰਨਾ। ਆਪਣੇ ਉਰੇ ਦੇਖੋ ਬਈ ਕਿੰਨਾ, ਸਾਡੇ ਕਹਿੰਦਾ ਵੀ ਹਲੇ ਰੱਬ ਦੀ ਕਿਰਪਾ ਨਾਲ ਠੀਕ ਹੈ, ਕਿਉਂਕਿ ਇੱਧਰ ਸਾਡੇ ਕੰਨੀ ਹਰਿਆਈ ਜ਼ਿਆਦਾ ਸਾਰੇ ਪਾਸੇ, ਇਹ ਹਰਿਆਈ ਕਰਕੇ ਆਈ ਕਿਊ ਥੱਲੇ ਹੀ ਰਹਿੰਦਾ। ਤੇ ਦਿੱਲੀ ਵਾਲੀ ਸਾਈਡ ਤਾਂ ਬਈ ਉੱਧਰ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਜਾਂਦਾ, ਪੰਜ ਸੌ ਦੇ ਕਰੀਬ, ਪਤਾ ਨਹੀਂ ਚਾਰ ਸੌ ਦੇ ਕਰੀਬ ਉੱਧਰ ਵੀ ਬਈ ਡੇਂਜਰ ਜ਼ੋਨ 'ਚ ਆਇਆ ਵਾ ਦਿੱਲੀ ਵਾਲੀ ਸਾਈਡ। ਤੇ ਲੋ ਬਈ, ਹੁਣ ਚੱਲੀਏ ਆਪਾਂ ਪਿੰਡ। ਪਿੰਡ ਜਾ ਕੇ ਵੀ ਦਿਖਾਉਂਦਾ ਤੁਹਾਨੂੰ ਕਣਕ ਆਪਣੀ।
ਤੇ ਇੱਧਰ ਆਪਾਂ ਨੇ ਬੈਂਗਣੀ ਵੀ ਪਟਾਤੀ ਦੀਆਂ। ਬੈਂਗਣੀ ਕਈਆਂ ਨੇ ਕਿਹਾ ਫਿਰ ਪਟਾਉਣੀਆਂ ਨਹੀਂ ਦੀਆਂ। ਮੈਂ ਚੱਲ ਕੀ ਉੱਪਰ ਉੱਪਰ ਤੇ ਵੱਢ ਲੈਣੀਆਂ ਦੀਆਂ, ਫੇਰ ਹਰੀ ਹੋ ਜਾਣੀ ਦੀਆਂ ਉਹ। ਪਰ ਚਲੋ ਕੋਈ ਨਾ ਬਈ, ਹੁਣ ਅਗਲੀ ਵਾਰ ਲਾਵਾਂਗੇ ਇਹਨਾਂ ਨੂੰ ਵੀ। ਗੋਭੀ ਦੀ ਵੀ ਗੁਡਾਈ ਕਰਾਂਗੇ, ਇਹ ਕਾਫੀ ਕੱਖ ਹੋ ਗਿਆ ਇਹਨਾਂ 'ਚ। ਤੇ ਚੱਲੀਏ ਹੁਣ ਘਰ ਨੂੰ। ਤੇ ਕੱਲ੍ਹ ਦਾ ਪ੍ਰੋਗਰਾਮ ਆ ਦੇਖੋ ਬੱਲਾ ਹੈ ਬਈ ਯਾਰ, ਕਿੰਨਾ ਸੋਹਣਾ ਲੱਗਦਾ ਉਰੇ ਨੂੰ। ਬੁਲਟ ਖੜਾ ਵਿੱਚ, ਵਿੱਚ ਉੱਪਰ ਬੱਦਲ ਆਹ ਲੱਗਦੇ, ਬੱਦਲ ਬਾਹਰ ਵਾਲੇ ਡਾਰਕ ਜੇ, ਆਹ ਦੇਖੋ ਹਨਾ ਜੀ। ਤੇ ਅੱਜ ਜਾਣਾ ਸੀਗਾ ਨਾ, ਕੱਲ੍ਹ ਜਾਣਾ ਸੀਗਾ ਨੂਰ ਨੂੰ ਛੱਡਣ, ਤੇ ਕੱਲ੍ਹ ਦਾ ਪ੍ਰੋਗਰਾਮ ਹੋ ਗਿਆ ਕੈਂਸਲ। ਤੇ ਨੂਰ ਨੂੰ ਆਪਾਂ ਨੇ ਅੱਜੇ ਛੱਡ ਆਉਣਾ। ਅੱਧ ਰਸਤੇ ਵਿੱਚ ਮੇਰੇ ਨਾਨਾ ਜੀ ਨੇ ਆ ਜਾਣਾ ਤੇ ਅੱਧ ਰਸਤੇ ਮੈਂ ਚੱਲ ਜਾਣਾ ਇੱਧਰ ਤੇ, ਤੇ ਫਿਰ ਨੂਰ ਨੂੰ ਵੀ ਛੱਡ ਕੇ ਆਉਣਾ। ਤੇ ਉਸ ਤੋਂ ਪਹਿਲਾਂ ਪਹਿਲਾਂ ਚੱਲੀਏ ਆਪਾਂ ਘਰਾਂ ਪਿੰਡ, ਪਿੰਡ ਕਣਕ ਦਿਖਾਉਂਦੇ ਜਾ ਕੇ। ਤੇ ਲੋ ਜੀ, ਪਹੁੰਚ ਗਏ ਪਿੰਡ ਵਾਲੀ ਮੋਟਰ ਪਾ। ਤੇ ਪਿੰਡ ਵਾਲੀ ਮੋਟਰ ਦੀ ਵੀ ਗੱਲ ਲੱਗੇ ਹੈ ਉਰੇ। ਇਹ ਹੈਗੀ ਆਪਣੀ ਉਰੇ ਨੈਚੁਰਲ ਦੀ ਚੀਜ਼ ਆ ਜਾਂਦੀ ਹੈ ਪੁਰਾਣੇ ਟਾਈਪ ਦੀ, ਦੂਈ ਮੋਟਰ ਆ ਜਾਂਦੀ ਆਪਣੀ ਮਾਡਰਨ ਟਾਈਪ ਦੀ। ਤੇ ਇੱਥੇ ਤਾਂ ਬਈ ਦਰਖਤ ਨੇ ਐਨ ਪੂਰੀ ਛਾਵਾਂ ਬਣਾਈ ਵੀ ਹੁੰਦੀ ਹੈ। ਹਾਂ, ਐਨ ਉੱਪਰ ਗੁਲਾਈ ਹੈ ਸਾਡੇ ਉੱਪਰ। ਤੋਰੇ ਵੀ ਐਨ ਪੱਤੇ ਪੁੱਤੇ ਝੜੇ ਵੇ ਬਈ ਮੀਂਹ ਨਾਲ। ਉਰੇ ਤਾਂ ਪਾਣੀ ਖੜਾ ਵੀ ਯਾਰ, ਤਾਂ ਹੀ ਬਰਸੀਨ ਨੂੰ ਵੱਡਾ ਇੱਧਰ ਤੇ ਲਾ ਲਿਆ ਹੁਣ। ਹਾਂ ਲਾ ਬਈ, ਪਤੰਗ ਦੇਖੋ ਵੀ, ਹਵਾ ਤਾਂ ਇੱਧਰ ਦੀ ਦੀ ਹਵਾ, ਜਦ ਹਵਾ ਇੱਧਰ ਦੀ ਹੁੰਦੀ ਪਾਣੀ ਭੈਣੀ ਵਾਲੇ ਪਤੰਗ ਸਾਰੇ ਸਾਡੇ ਖੇਤਾਂ 'ਚ ਨਹੀਂ ਨਾ ਹੁੰਦੇ। ਆ ਦੇਖੋ, ਇਹ ਸਾਹਮਣੇ ਪਿੰਡ ਹੈ ਨਾ ਭੈਣੀ, ਉੱਧਰਲੇ ਪਤੰਗ ਸਾਰੇ ਇੱਧਰ ਨੂੰ, ਕਣਕ ਵਾ ਮਿੱਧੇ ਨਿਆਣੇ। ਲੈ ਵੀ ਉਰੇ ਵੀ ਆਪਣੀ ਐਨ ਕਣਕ ਇੱਕ ਨੰਬਰ, ਪਰ ਉਰੇ ਪਾਣੀ ਖੜਾ ਹੋ ਦੇਖੋ ਥੋੜਾ ਥੋੜਾ, ਕਿਤੇ ਕਿਤੇ ਡੂੰਘਾ ਹੋਣਾ ਉੱਥੇ ਪਾਣੀ ਖੜਾ ਹੋਣਾ, ਬਾਕੀ ਤਾਂ ਠੀਕ ਹੈ ਬਈ ਐਨ। ਲੈ ਬਈ ਉਰੇ ਦੇਖੋ ਐਨ ਦਿਖਦਾ ਆਸਮਾਨ। ਲੈ ਬਈ ਇੱਧਰ ਨੂੰ ਤੁਹਾਨੂੰ ਇੱਕ ਫਿਲਟਰ ਲਾ ਕੇ ਦਿਖਾਵਾਂ, ਉਹਦਾ ਦੇਖੋ ਕਿੰਨਾ ਬਲੂ ਬਲੂ ਦਿਖਣਾ। ਜਾਂ ਤੁਹਾਨੂੰ ਫਿਲਟਰ ਵਾਲਾ ਵਿਊ ਦਿਖਾਉਂਦਾ, ਇਹਦਾ ਦੇਖੋ ਕਿੰਨੀ ਚੀਜ਼ ਡਾਰਕ ਦਿਖਦੀ ਸਾਰੀ, ਆਸਮਾਨ ਵੀ ਐਨ ਨੀਲਾ ਦਿਖਦਾ।
ਲੈ ਬਈ ਨਾ, ਇਹ ਜਿਹਾ ਮੌਸਮ ਖੁੱਲਿਆ ਹੁੰਦਾ, ਇਹ ਜਿਹੇ ਮੌਸਮ 'ਚ ਜੀ ਲੱਗਦਾ ਹੁਣ। ਨਹੀਂ ਤਾਂ ਬਈ ਮੀਂਹ ਦਾ ਹੁਣ ਨਰਕ ਜਿਹਾ ਹੀ ਲੱਗਦਾ, ਜਦ ਤੱਕ ਦੋ ਮਹੀਨੇ ਲਗਾਤਾਰ ਮੀਂਹ ਪੈਂਦਾ ਰਿਹਾ ਆਪਣੇ ਕਿ ਨਹੀਂ। ਮੀਂਹ ਨਹੀਂ, ਅੱਗੇ ਮੀਂਹ ਪੈਂਦਾ ਹੁੰਦਾ ਕਿੰਨਾ ਕੁ ਵਧੀਆ ਮੰਨੇ ਕਰਦੇ ਤੇ ਹੁਣ ਤਾਂ ਮੀਂਹ ਪੈਂਦਾ ਓਵਰੇ ਪੈਣ ਲੱਗ ਜਾਂਦਾ ਜਾਂ ਫਿਰ ਪੈਣਾ ਨਹੀਂ। ਉਹ ਮੀਂਹ ਦੀ ਕੱਦੀ ਲੋੜ ਸੀਗੀ, ਮੀਂਹ ਸਹੀ ਪੈ ਗਿਆ ਹੁਣ ਆਪਣੇ ਐਨ। ਨਾ ਵੀ ਦੇਖੋ ਐਨ। ਤੇ ਹੁਣ ਚੱਲੀਏ ਆਪਾਂ ਘਰ ਨੂੰ, ਹੁਣ ਛੱਡ ਕੇ ਨੂਰ ਨੂੰ। ਆਹ ਕਿਹੜਾ ਐਂਗਲ ਲੱਗ ਗਿਆ, ਪੋਰਟਰੇਟ ਉਹ ਲੱਗ ਗਿਆ ਸਿਨੇਮੈਟਿਕ। ਪਿੱਛੇ ਪਿੱਛੇ ਆਇਆ ਤੁਹਾਨੂੰ ਬਲਰ ਦਿਖਦਾ ਆਪਣਾ ਐਨ। ਤੇ ਹੁਣ ਮੂੰਹ ਬਲਰ ਕਰਾਂ ਆਪਣਾ। ਹੋਰ ਹਾਂ ਚੱਕ ਲਿਆ ਆਟੋ ਫੋਕਸ। ਤੇ ਚੱਲੀ ਹੁਣ ਘਰ ਨੂੰ, ਹੁਣ ਛੱਡ ਕੇ ਨੂਰ ਨੂੰ। ਤੇ ਬੋਲਟ ਪਾ ਵੀ ਹੁਣ ਕੱਪੜਾ ਵੱਜਣ ਵਾਲਾ ਹੋ ਗਿਆ, ਕੱਪੜਾ ਮਾਰ ਕੇ ਖੜਾ ਹੋਊਗਾ ਘਰ ਹੁਣ। ਗੱਡੀ 'ਪਾ ਵੀ ਮਾਰਨਾ ਤੇ ਹੈ ਪਰ ਵੀ ਹੁਣ ਤਾਂ ਮੀਂਹ ਸਿਰਫ, ਹਾਂ ਹੁਣ ਦੋ ਤਰੀਕ ਤੱਕ, ਦੋ ਤਰੀਕ ਨੂੰ ਮੀਂਹ ਦੱਸਿਆ ਵਾ ਬਾਈ। ਹੁਣ ਤੇ ਲੈ ਕੇ ਦੋ ਤਰੀਕ ਤੱਕ ਕੋਈ ਮੀਂਹ ਨਹੀਂ ਹੈ, ਦੋ ਤਰੀਕ ਨੂੰ ਦੱਸਿਆ ਵਾ ਬਸ ਇੱਕ ਮੀਂਹ। ਤੇ ਚੱਲੀ ਹੁਣ ਘਰ ਨੂੰ। ਇਹ ਵੀ ਕੱਲ੍ਹ ਬਾਈ ਬੜਾ ਔਖਾ ਸਟਾਰਟ ਹੋਇਆ ਇਹਦਾ। ਕੱਲ੍ਹ ਮੈਂ ਸਵੇਰੇ, ਕੱਲ੍ਹ ਦਾ ਪਤਾ ਨਹੀਂ ਪਰਸੋਂ, ਦੋ ਦਹੀਂ ਲੈ ਕੇ ਆਉਣਾ ਸੀਗਾ ਅੱਡੇ 'ਚੋਂ, ਇਹ ਬਾਈ ਸਟਾਰਟ ਨਾ ਹੋਣ ਜਾਵੇ। ਸਵੇਰੇ ਧੁੰਦ ਪਈ ਵੀ, ਫਿਰ ਤੁਰ ਕੇ ਗਿਆ ਮੈਨੂੰ ਅੱਡੇ 'ਚ, ਹੈ ਊਂ ਕਾਹਲੀ ਸੀਗੀ, ਇਹ ਸਟਾਰਟ ਨਾ ਹੋਣ ਜਾਵੇ। ਬੁਲਟ ਦਾ ਹੀ ਪੰਗਾ। ਲੈ ਹੁਣ ਗਰਮ ਹੋਇਆ ਇੱਕ ਝੱਟ 'ਚ ਸਟਾਰਟ ਹੋ ਗਿਆ। ਉਹੀ ਘਰਾਂ ਪਹੁੰਚ ਗਏ ਤੇ ਧੁੱਪ ਨਿਕਲੇ ਵੀ, ਕੱਪੜੇ ਸੁੱਕਣ ਆਏ ਵੇ ਸਾਰੇ। ਚੱਲੀਏ ਨੂਰ ਬਾਈ, ਤਿਆਰ ਹੈ? ਨੂਰ ਦੀ ਅੱਜ ਛੁੱਟੀ ਹੋ ਗਈ। ਚੱਲ ਕਿਤੇ ਨਹੀਂ, ਚਾਬੀ ਬੁਲਟ ਦੀ। ਚੱਲ ਡਾਟਾ ਕੇਬਲ ਚਾਹੀਦੀ ਸੀਗੀ ਇੱਕ। ਚੱਲ ਬਾਈ ਛੁੱਟੀਆਂ ਮੁੱਕ ਗਈਆਂ, ਸਮਾਪਤ।
ਸਮਾਪਤ।
ਚੱਲ ਐਤਵਾਰ ਆਉਣੇ ਵਾਲਾ, ਦੋ ਦਿਨ ਤੱਕ, ਤਿੰਨ ਦਿਨ ਤੱਕ।
ਹੂੰ।
ਬਹੁਤ ਛੁੱਟੀਆਂ ਹੋ ਲਈਆਂ ਬਾਈ।
ਇੱਕੋ ਹੋਈ ਅੱਜ ਦੀ।
ਹੂੰ ਨੋ ਤਾਂ ਦੂਏ ਲੋਟ। ਚੱਲ ਬਾਈ ਚੱਲੀਏ। ਓਏ ਨਾਨਾ ਜੀ ਆ ਗਏ। ਹੋਰ ਰੋਕ ਲਓ ਜੀ, ਰੋਕ ਲਓ।
ਉਹ ਗਾਹਾਂ ਜਾਂਦਾ ਉਹਨੀ ਖੜ ਗਿਆ।
ਪਹੁੰਚੇ ਹੀ ਆਉਣੇ ਮੈਂ, ਪਹੁੰਚੇ ਹੀ ਐ।
ਹੈ ਲੈ ਉਤਰਿਆ, ਹੁਣ ਜਾਣਾ ਕਿ ਨਹੀਂ?
ਪੁੱਛ ਲੈ ਨੂਰ ਨੂੰ। ਨਹੀਂ ਨਹੀਂ, ਇਹਦਾ ਨਹੀਂ ਜੀ ਕਰਦਾ ਹੁਣ।
ਚੱਲ ਉੱਥੇ ਹੀ ਗਏ।
ਕਿਤੇ ਉਹ ਕੈਂਸਲ ਹੋ ਗਿਆ, ਸੋਮਵਾਰ ਤੇ ਬਾਅਦ ਜਾਉਂਗੇ। ਲੈ ਬਾਈ ਹਾਂ ਚੱਲ ਚੰਗਾ, ਬਾਏ ਬਾਏ। ਚੱਲੀਏ ਬਈ ਆਪਾਂ ਵੀ ਘਰ ਨੂੰ ਫਟਾਫਟ, ਆਪਾਂ ਨੇ ਜਾਣਾ ਕਿਤੇ ਅੱਗੇ ਕੰਮ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਤੇ ਮੈਂ ਹੁਣ ਆਇਆ ਵਾ ਚਮਕੌਰ ਸਾਹਿਬ, ਅੰਕਲ ਜੀ ਨਾਲ ਆਇਆ ਵਾ, ਥੋੜ੍ਹੇ ਉਹਨਾਂ ਦੀ ਸਿਹਤ ਹੀ ਢਿੱਲੀ ਹੈ ਤੇ ਤਾਂ ਹੀ ਆਹ ਖੋਲ੍ਹੇ ਵਾ ਉੱਪਰ ਸਨਰੂਫ, ਟਾਕੀ ਜਿਹੀ ਖੋਲ੍ਹੀ ਵੀ ਵਿੱਚ ਹਵਾ ਕਰੋਜ ਹੀ ਰਵੇ। ਤੇ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ।